ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਸਿੰਘ ਗਿੱਲ, ਤੁਸੀਂ ਜੁੜ ਚੁੱਕੇ ਹੋ News 311 ਦੇ ਨਾਲ। ਅੱਜ ਇੱਕ ਵਾਰ ਫਿਰ ਪਿੰਡ ਨਥੇਹੇ ਪਰਾਲੀ ਦੀਆਂ ਗੱਠਾਂ ਨੂੰ ਲੱਗੀ ਅੱਗ। ਲੋਕਾਂ ਨੇ ਅੱਗ ਲਾਉਣ ਦਾ ਕੀਤਾ ਸ਼ੱਕ ਜ਼ਾਹਿਰ ਔਰ ਜਾਂਚ ਦੀ ਕੀਤੀ ਮੰਗ। ਪੁਲਿਸ ਪ੍ਰਸ਼ਾਸਨ ਅਤੇ ਫਾਇਰ ਬ੍ਰਿਗੇਡ ਦੁਆਰਾ ਅੱਗ ਦੇ ਉੱਤੇ ਪਾਇਆ ਕਾਬੂ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਸਰ, ਇਹ ਅੱਗ ਲੱਗਣ ਦਾ ਕਾਰਨ ਪਤਾ ਲੱਗਿਆ ਜੀ, ਵਾਰ-ਵਾਰ ਕਿਉਂ ਲੱਗ ਰਹੀ ਹੈ?
ਇਹ ਅੱਜ 11:30 ਵਜੇ ਮੈਨੂੰ ਸੂਚਨਾ ਮੌਸੂਲ ਹੋਈ ਸੀ ਕਿ ਇੱਥੇ ਜਿਹੜਾ ਹੈਗਾ ਡੰਪ ਜਿਹੜੇ ਨਥੇਹੇ ਵਿਖੇ ਹੈਗੇ ਆ, ਇਹ ਪੈਨ ਕਾਰਬੋ ਜਿਹੜੀ ਇੱਥੇ ਕੰਪਨੀ ਹੈ, ਉਹਨਾਂ ਦੇ ਇਹ ਅੱਗੇ ਠੇਕਿਆਂ ਤੇ ਦੇ ਰੱਖੇ ਆ ਤੇ ਉੱਥੇ ਵੀ ਅੱਗ ਲੱਗ ਗਈ ਹੈ। ਤੇ ਮੈਂ ਇਮੀਡੀਏਟਲੀ ਏਐਸਆਈ ਅਜੇਪਾਲ, ਚੌਕੀ ਇੰਚਾਰਜ ਜਿਹੜਾ ਹੈਗਾ ਸਿੰਘੋ ਤੇ ਹੋਰ ਜਿਹੜੀ ਫੋਰਸ ਉੱਥੇ ਭੇਜੀ ਤੇ ਇਮੀਡੀਏਟਲੀ ਆਪ ਵੀ ਇੱਥੇ ਮੌਕੇ ਤੇ ਪਹੁੰਚਿਆ। ਫਾਇਰ ਬ੍ਰਿਗੇਡਾਂ ਜਿਹੜੀਆਂ ਹੈਗੀਆਂ ਕਾਲ ਕੀਤੀਆਂ, ਐਸਡੀਐਮ ਸਾਹਿਬ ਦੇ ਧਿਆਨ 'ਚ ਲਿਆਂਦਾ, ਐਸਐਸਪੀ ਸਾਹਿਬ ਦੇ ਧਿਆਨ 'ਚ ਲਿਆਂਦਾ, ਜਿਨ੍ਹਾਂ ਨੇ ਉੱਥੋਂ ਸਿਵਲ ਪ੍ਰਸ਼ਾਸਨ ਨੇ ਵੀ ਨਾਲ ਸਾਡੇ ਤਾਲਮੇਲ ਕਰਕੇ ਤੇ ਉੱਥੋਂ ਫਾਇਰ ਬ੍ਰਿਗੇਡਾਂ ਤੇ ਹੋਰ ਜਿਹੜੀਆਂ ਲੋੜੀਂਦੀਆਂ ਜਿਹੜੀਆਂ ਇੱਥੇ ਇਕਵਿਪਮੈਂਟਸ ਹੈਗੀਆਂ ਉਹ ਭੇਜੀਆਂ ਤੇ ਇੱਥੇ ਜੇਸੀਬੀ ਵਗੈਰਾ ਮੰਗਾ ਕੇ ਜਿਹੜੀ ਹੈਗੀ ਆ ਉਹ ਖੱਡਾ ਖੁਦਾ ਕੇ ਤੇ ਮਿੱਟੀ ਪਵਾ ਕੇ ਇਹਦੇ ਤੇ ਤੇ ਉਹ ਪਾਣੀ ਦੇ ਨਾਲ ਅੱਗ ਨੂੰ ਕੰਟਰੋਲ ਕੀਤਾ। ਹਾਲ ਦੀ ਘੜੀ ਕੰਟਰੋਲ ਦੇ ਵਿੱਚ ਹੈ ਤੇ ਅੱਗੇ ਫਰਦਰ ਜਿਹੜੀ ਹੈਗੀ ਹੈ ਇਹਦੇ ਕੋਸ਼ਿਸ਼ਾਂ ਜਿਹੜੀਆਂ ਇਹਨੂੰ ਬੁਝਾਉਣ ਦੀਆਂ ਜਾਰੀ ਹੈ।
ਇੱਕ ਸਰ, ਲੋਕਾਂ ਵੱਲੋਂ ਇੱਥੋਂ ਦੋਸ਼ ਲਾਏ ਜਾ ਰਹੇ, ਕਹਿੰਦੇ ਅੱਗ ਕਿਸੇ ਵੱਲੋਂ ਲਾਈ ਜਾਂਦੀ ਹੈ।
ਇਹਦੇ 'ਚ ਦੇਖੋ, ਗੱਲ ਇਹ ਹੈ ਵੀ ਸਾਡੀ ਫਸਟ ਪ੍ਰਾਇਓਰਟੀ ਹੈਗੀ ਵੀ ਇਹਨਾਂ ਨੂੰ ਅੱਗ ਨੂੰ ਅਸੀਂ ਕਾਬੂ ਕਰੀਏ। ਉਸ ਤੋਂ ਬਾਅਦ ਜਿਹੜਾ ਹੈਗਾ ਜੇ ਕੋਈ ਵਸਿੰਦਾ ਜਾਂ ਜੇ ਲੋਕ ਕੋਈ ਆ ਕੇ ਸਾਡੇ ਕੋਲ ਕੋਈ ਕਿਸੇ ਵਿਅਕਤੀ ਦੇ ਖਿਲਾਫ ਕੰਪਲੇਂਟ ਕਰਦੇ ਆ ਤਾਂ ਅਸੀਂ ਉਹਦੀ ਜਿਹੜੀ ਡੂੰਘਾਈ ਨਾਲ ਪੜਤਾਲ ਕਰਕੇ ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।